ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਤੁਹਾਡਾ ਜਿਹੜਾ ਨਗ ਪਸੰਦ ਆਵੇ ਤੁਸੀਂ ਆਦਾ ਦੋ ਟਾਈਮ ਭਲਾ ਚਾਰ ਟਾਈਮ ਦੀ ਬਾਈ ਦੇ ਘਰੋਂ ਚੋ ਕੇ ਲੈ ਲੈਣਾ ਵਾ। ਮੇਰਾ ਕੰਮ ਤਾਂ ਪਸ਼ੂ ਦਿਖਾਉਣ ਦਾ ਵਾ, ਤਸੱਲੀ ਪਰਖ ਤੁਸੀਂ ਆਪਦੀ ਕੋਲ ਆਏ ਕਰ ਲੈਣੀ ਆ। ਇੱਕ ਤੋਕੜ ਗੱਭਣ ਆ, ਇਹ ਮੈਂ ਤੁਹਾਨੂੰ ਬੇਨਤੀ ਪਹਿਲਾਂ ਕਹਿੰਦਾ, ਡਾਕਟਰ ਤੁਸੀਂ ਆਪਦਾ ਲਿਆ ਕੇ ਚੈੱਕ ਕਰਾ ਕੇ ਤੁਸੀਂ ਆਪਦੀ ਲਿਜਾਣੀ ਆ। ਹਾਂਜੀ, ਆਓ ਬਾਈ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਤਿੰਨਾਂ ਵਹਿੜਾਂ ਬਾਰੇ। ਸੋਹਣੀਆਂ ਡੱਬੀਆਂ ਵਹਿੜਾਂ, ਰੰਗ ਪ੍ਰਿੰਟ ਵਾਲੀਆਂ, ਕੱਦ ਕਾਠ ਵਾਲੀਆਂ ਵਾ, ਵਜਨ ਵਾਲੀਆਂ ਵਾ, ਕੋਈ ਲੱਸੀ ਫਿੱਕੀ ਨਹੀਂ ਵਿੱਚ ਦੇ, ਸਾਰੀਆਂ ਵਹਿੜਾਂ ਚੰਗੀਆਂ ਅੱਜ ਬਾਈ ਕੋਲੇ ਫੇਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਪਰਸੋਂ ਤੋਕੜ ਗੱਭਣ ਦੇ ਇੱਕ ਪਾਈ ਸੀ ਵਹਿੜ ਦੀ ਵੀ ਅੱਗੀਆਂ
ਵਿਕੀ ਜਾਂਦੀਆਂ, ਵੀਡੀਓ ਤੋਂ ਬਿਨਾਂ ਵੀ ਵਿਕੀ ਜਾਂਦੀਆਂ ਤੇ ਵੀਡੀਓ ਤੋਂ ਵਿਕਣੀਆਂ ਵਿਕਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਵੀਡੀਓ ਤਾਂ ਫਿਰ ਇੱਕ ਨੂੰ ਇੱਕ ਦੇ ਹੁਣ ਕਿੰਨੇ ਹੋਣੇ ਵੇਲਾ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਅੱਜ ਤਿੰਨ ਆਗਾ।
ਹਾਂਜੀ।
ਬਲਾ ਸੋਹਣੀਆਂ, ਕਿੱਧਰੋਂ ਲਿਆਂਦੀਆਂ ਇਹ?
ਬਸ ਆਈਂ ਪਿੰਡਾਂ 'ਚ ਦੇ ਦੇ, ਕਿਹੜਾ ਆਪਣੇ ਘਰੇ ਬੰਦੀਆਂ।
ਠੀਕ ਹੈ ਜੀ।
ਹਾਂ।
ਠੀਕ ਹੈ, ਇੱਧਰ ਸ਼ੁਰੂ ਕਰ ਲਾ ਵੱਡੀ ਵਹਿੜ ਤੋਂ, ਕਾਲੀ ਤੋਂ ਜੀ।
ਹਾਂਜੀ, 13 ਲੀਟਰ ਦੁੱਧ ਥੱਲੇ ਜੀ।
ਠੀਕ ਆ, ਕੰਡੇ ਵਾਲਾ?
ਕੰਡੇ ਵਾਲਾ।
ਦੋ ਟਾਈਮ ਡੱਬੇ ਮਾਰ ਲਿਆ ਅਗਲਾ।
ਦੋ ਟਾਈਮ ਡੱਬੇ ਮਾਰ ਲਏ।
ਠੀਕ ਹੈ ਜੀ।
ਕੋਈ ਆਪਾਂ ਨੂੰ ਪਰਵਾਹ ਨਹੀਂ।
ਠੀਕ ਆ।
ਠੀਕ ਹੈ, 3 ਮਹੀਨਿਆਂ ਦੀ ਗੱਭਣ ਹੈ ਉੱਤੇ 5-7 ਦਿਨਾਂ ਤੋਂ ਤਿੰਨਾਂ ਦੀ ਰੱਖ।
ਠੀਕ ਹੈ, ਚੈੱਕ ਪਾਸ ਆ।
ਚੈੱਕ ਪਾਸ ਆ, ਸਾਡੀ ਠੰਡਾ ਟੀਕਾ ਲਵਾਇਆ।
ਅਗਲਾ ਆਪਦੀ ਕਰਾ ਕੇ ਲੈ ਜੇ।
ਅਗਲਾ ਆਪਦਾ ਲਵਾ ਲਵੇ।
ਚੈੱਕ ਕਰਾ ਕੇ ਲੈ ਜਾਵੇ ਅਗਲਾ ਆਪਦਾ।
ਬੇਸ਼ੱਕ ਦੀ ਆਪਦੀ ਚੈੱਕ ਕਰਾ ਕੇ ਲੈ ਜਾਵੇ।
ਠੀਕ ਹੈ ਜੀ।
ਤੇ ਮੈਂ ਵਰਗਾ ਦੁੱਧ ਹੈ, ਐ ਨਾ ਕਹੇ ਵੀ ਵੈੜ ਲੈਣ ਲੱਗਾ।
ਠੀਕ ਹੈ ਜੀ।
ਇਹਦੀ 6.5 ਫੈਟ ਆਉਂਦੀ ਹੈ।
ਠੀਕ ਹੈ ਜੀ।
ਦੁੱਧ ਚਿੱਟਾ ਜਮਾਂ ਕਾਸ ਚਿੱਟਾ।
ਠੀਕ ਆ ਬਾਈ।
ਤੇ ਨਜ਼ਾਰਾ ਲਊਗਾ, ਜਿਹਦਾ ਮੁੱਲ 56,000 ਰੁਪਈਆ।
ਠੀਕ ਆ, ਵਿੱਚੋਂ ਕੋਈ ਛੋਟ ਛੱਪਾ?
ਛੋਟ ਛੱਪਾ ਹੋ ਜੂ।
ਠੀਕ ਆ, ਕੱਦ ਬਹੁਤ ਵੱਡਾ ਹਨਾ?
ਕੱਦ ਬਹੁਤ ਵੱਡਾ, ਅੱਜ ਤਰੀਕ ਦਿਨ ਬੋਲਦੇ ਬਾਈ।
ਹਾਂ, ਅੱਜ ਤਰੀਕ ਦੋਸਤੋ, ਅੱਜ ਤਰੀਕ ਹੈਗੀ 12, ਦਿਨ ਸ਼ੁੱਕਰਵਾਰ ਹੈਗਾ।
ਅੱਜ ਹੀ ਚੱਲ ਪੈਣੀ ਹੈ।
ਅੱਜ ਹੀ ਚੱਲ ਪੈਣੀ ਆ ਇਹ। 9:18 ਤੇ ਵੀਡੀਓ ਕਵਰ ਕਰ ਰਹੇ ਆ ਆਪਾਂ। ਸ਼ਾਮ ਦੀ ਚੁਆਈ 'ਚ ਦਿਨ ਸਾਰਾ ਹੀ ਪਿਆ ਵਾ, ਤੁਸੀਂ ਵੇਖ ਸਕਦੇ ਹੋ। ਵੱਡੀ ਵੱਡੀ ਬਹੁਤ ਆ, ਥਣ ਬੜਾ ਚੰਗਾ ਲੱਗਿਆ ਹੋਇਆ, ਗੁਲਾਬੀ ਥਣ ਆ, ਅੱਧੀ ਚੁਆਈ ਵਾਲੇ। ਤੁਹਾਨੂੰ ਟਾਈਮ ਮੈਂ ਤਾਂ ਦਿਖਾਇਆ ਕਿਉਂਕਿ ਜੇ ਇਹ ਵੀਡੀਓ ਸ਼ਾਮ ਨੂੰ ਬਣਦੀ ਤਾਂ ਹਵਾਨੇ ਉਹਦੇ ਨਾਲ ਭਰੇ ਹੋਣੇ ਸੀਗੇ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਸੋਹਣੀ ਫੇਸ ਕੁਆਲਿਟੀ ਆ, ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ। ਠੰਡੀ ਸੀਲ ਦਾ ਤੁਹਾਨੂੰ ਪਤਾ ਹੀ ਆ, ਬਾਈ ਕੋਲੇ ਗਾਣਾ ਪਸ਼ੂ ਦਾ ਕੋਈ ਆਉਂਦਾ ਹੀ ਨਹੀਂਗਾ, ਲਸ਼ ਲਸ਼ ਕਰਦੀ ਆ। ਹਜੇ ਆਇਆ ਹੀ ਆ, ਮੈਂ ਥੋੜਾ ਕਈ ਰੋਪਰਾ ਵੀ ਕਰਦਾ ਬਗਾਨੇ ਬੰਦੇ ਤੋਂ ਬਾਈ।
ਬਾਈ।
ਚਵਾ ਬਹੁਤ ਪੋਲਾ
ਹਾਥੀ ਚਵਾਈ ਵਾਲੇ ਸੋਹਣੇ ਥਾਣਾ, ਥਾਣਾ ਵਿੱਥੀ ਬਹੁਤ ਚੰਗੀ ਤੇ ਵੇਖ ਸਕਦੇ ਹੋਗੇ। ਸੋਹਣੀ ਚਵਾ ਬਾਈ ਕਹਿੰਦਾ ਸ਼ਾਨਦਾਰ ਆ, ਜਮਾ ਪੋਲੀ ਪੋਲੀ ਧਾਰ ਆ।
ਬਈ ਹੋ ਜਾਊਗਾ।
56,000 ਚੋਂ ਛੋਟ ਛੱਪਾ ਠੰਡੀ ਸੀਲ ਵੇਖੋ ਤੁਸੀਂ, ਆਹ ਵੇਖੋ ਤੁਸੀਂ, ਠੰਡਾ ਸੀਲ ਬਹੁਤ ਸਾਰੇ ਪਾਸੇ ਬਾਲੀ ਦੇ ਬਾਲੇ ਹੁੰਦੇ ਆ।
ਠੰਡੀ ਸੀਲ ਥੱਲੇ ਬਹਿ ਕੇ ਹੋਈ ਬਈ।
ਦੇਖੋ ਠੰਡੀ ਸੀਲ ਆ ਜਮਾ। 56,000 ਰੁਪਈਆ ਦੁੱਧ 13 ਕਿਲੋ ਥੱਲੇ ਬਾਈ ਕਹਿੰਦਾ ਸੱਜਰਾ ਜਿੰਨਾ ਦੁੱਧ ਥੱਲੇ ਇਹਦੇ ਹੁਣ ਦੇ। ਮੈਂ ਤੋਕੜ ਗੱਭਣ ਨਾਲ ਤਾਂ ਮੈਂ ਗੱਭਣ ਚੈੱਕ ਪਾਸ ਆ ਗਈ। ਇਸ ਭਾਅ ਤਾਂ ਮੈਂ ਤਾਂ ਤੁਹਾਨੂੰ ਕਿਸੇ ਨੇ ਦੇਣੀ ਹੈਗੀ। ਐਸੇ ਲੋਕੀ 5-5 6-6 ਕਿਲੋ ਦਾ 45-45 ਹਜ਼ਾਰ ਤੋਕੜਾ ਗੱਭਣਾ ਦਾ ਮੰਗਦੇ ਆ। ਹਾਂਜੀ ਬਾਈ, 2 ਨੰਬਰ ਤੇ ਜੀ।
2 ਨੰਬਰ ਤੇ ਜੀ, ਜਿਵੇਂ ਮੰਨ ਲਓ ਦੂਜੇ ਸੂਏ ਆ, ਦੁੱਧ ਹੈਗਾ ਚੰਗਾ 12 ਕਿਲੋ।
ਠੀਕ ਆ ਜੀ। ਠੀਕ ਆ ਜੀ।
12 ਚੋ ਕੇ, 12 ਚੋ ਕੇ ਲਿਆ, ਇਹ ਵੈਟਰ ਜੀ ਨਹੀਂ ਲਾਇਆ, ਰੰਬੀ ਗਈ ਰੰਬੀ ਗਈ।
ਠੀਕ ਆ ਜੀ।
ਹੁਣ 10 ਲੀਟਰ ਕੰਡੇ ਵਾਲਾ ਜਿਹੜਾ ਆਪਾਂ ਬਈ ਤੋਲ ਕੇ ਨਾਪ ਕੇ ਦੇਣਾ ਦੁੱਧ, ਡੱਬੇ ਮਾਰ ਕੇ।
ਠੀਕ ਆ, ਡੱਬੇ ਮਾਰ ਠੰਡਾ ਕਰਕੇ ਦੇਵਾਂਗੇ।
ਹਾਂ, ਇਹਦਾ ਮੁੱਲ 35,000 ਰੁਪਈਆ ਹੈ।
ਠੀਕ ਆ ਬਾਈ। ਠੀਕ ਆ ਬਾਈ, ਤੋਰ ਲਈ ਬਰਾੜਾ।
ਹਾਂਜੀ, ਇਹਨੂੰ ਮੰਨ ਕੇ 2 ਮਹੀਨਿਆਂ ਤੋਂ ਕਰੀਬ ਹੋ ਗਿਆ ਸੂਈ ਨੂੰ।
ਠੀਕ ਆ ਬਾਈ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਆਪਾਂ 12 ਕਿਲੋ ਚੋਕ ਇਹ ਨਹੀਂ ਲਾਇਆ ਜੀ, ਉਪਰਾ ਕਰੀ ਗਈ ਆ, ਹੋਈ ਵੀ ਲੋ ਉਪਰਾ ਕਰਦੀ ਹੈਗੀ, ਪਰ 10 ਕਿਲੋ ਕਹਿੰਦਾ ਹੁਣ ਥੱਲੇ ਇਹਦਾ ਕੰਡੇ ਵਾਲਾ ਤੇ ਦੋ ਟਾਈਮ ਚੋ ਲੈਣਾ ਆਪਦਾ। ਸੋਹਣੀ ਵਹਿੜ ਆ ਗਈ, ਵਜਨ ਵੁਜਨ ਬਹੁਤ ਆ ਗਈ, ਲਸ਼ ਲਸ਼ ਕਰਦੀ ਆ ਗਈ। ਤੇ ਵੇਖ ਸਕਦੇ ਹੋ ਹਾਦੀ ਚਵਾਈ ਵਾਲੇ ਸੋਹਣੇ ਥਾਣਾ। ਜੇ ਇਹੀ ਸਵੇਰੇ ਸ਼ਾਮ ਨੂੰ ਬਣਾਉਂਦੇ ਤੇ ਦੁੱਧ ਨਾਲ ਹਵਾਨੇ ਇਹਨਾਂ ਦੇ ਭਰੇ ਹੋਣੇ ਸੀਗੇ, ਤੇ ਫੇਰ ਗੱਲਬਾਤ ਕੁਛ ਇਹਨਾਂ ਦੀ ਹੋਰ ਹੋਣੀ ਸੀਗੀ। ਤੇ ਵੇਖ ਸਕਦੇ ਹੋ ਵੀ ਸੋਹਣੀ ਵਹਿੜ ਆ ਗਈ, ਵਜਨ ਬਹੁਤ ਹੈਗਾ, ਕੱਦ ਕਾਠ ਚੰਗਾ ਵਾ, ਬੈਠਕਦਾਰ ਆ ਗਈ, ਥਾਣਾ ਦਾ ਸਾਇਜ਼ ਹੋਊਗਾ ਚਾਰ ਹੀ ਥਾਣਾ, ਨਾ ਕਿ ਫੋਟ ਛਾਂਗ ਆ ਗਈ। ਮੁੱਲ ਜਿਹਦਾ 35,000 ਰੁਪਈਆ। ਬੜਾ 3 ਨੰਬਰ ਤੇ ਆਇਆ,
3 ਨੰਬਰ ਤੇ 13 ਲੀਟਰ ਦੁੱਧ ਹੈ, 2 ਟਾਈਮ ਛੱਡ ਕੇ ਭਾਵੇਂ 4 ਟਾਈਮ ਚੋਲੇ।
ਦੋ ਟਾਈਮ ਚੋਲਵੇ। ਠੀਕ ਆ ਜੀ, ਚੋਂ ਮਰੀ ਅਗਲੇ ਦੀ ਆ।
ਹਾਂ, ਚੋਣ ਦੀ ਜ਼ਿੰਮੇਵਾਰੀ ਅਗਲੇ ਦੀ ਹੈ, ਕੋਈ ਨੌਸ ਕੱਢ ਕੇ ਛੱਡ ਦੇਵੇ।
ਠੀਕ ਆ ਬਾਈ।
ਠੀਕ ਆ ਬਾਈ, ਉਹਦੇ ਜ਼ਿੰਮੇ ਉਹਦਾ ਆਪਾਂ ਤੇਲ ਪਾਣੀ ਖਰਚਾ ਵੀ ਦੇਵਾਂਗੇ।
ਠੀਕ ਆ ਜੀ। ਠੀਕ ਆ ਬਾਈ।
ਆਹ ਖੜੀ ਹੈ, ਜਿਹਦਾ ਮੁੱਲ 41,000 ਰੁਪਈਆ।
ਠੀਕ ਆ ਬਾਈ, ਤੋਲ ਜਾਦੂ ਵੱਡੀ ਵੱਡੀ ਇਹ ਵੀ ਬਹੁਤ ਆ ਹਨਾ।
ਹਾਂ, ਵੱਡੀ ਬਾਈ ਜੀ, ਦੂਜਾ ਪੂਰੀ ਮਤਲਬ ਕਿ ਪੂਰੀ ਫੁੱਲ ਵੈਟ ਵੱਡੀ ਹੈ, ਰੰਗਬਾਜ਼ ਹੈ, ਇਹ ਨਹੀਂ ਉਹ ਦੂਜੀ ਹੈ।
ਹਾਂ ਠੀਕ ਆ, ਹੈ ਕਰੋਸਾਂਗੇ ਚ ਹਨਾ।
ਦੁੱਧ ਹੋਊਗਾ ਚਿੱਟਾ ਜਮਾ ਇਹਦਾ ਵੀ 85% ਕ੍ਰੋਸ ਹੈ।
ਠੀਕ ਆ ਜੀ। ਲਓ ਜੀ ਦੋਸਤੋ, ਕੱਦ ਕਾਠ ਫੁੱਲ ਵੱਡੇ ਤੇ ਵੇਖ ਸਕਦੇ ਹੋਗਾ, 85% ਕ੍ਰੋਸ ਆ ਗਈ। ਹੱਥ ਦੀ ਚੁਆਈ ਵਾਲੇ ਸੋਹਣੇ ਥਾਣਾ, ਚਾਰ ਹੀ ਥਾਣਾ, ਮੁੱਲ 41,000 ਰੁਪਈਆ ਵਾ। ਵਜਨ ਚੰਗਾ, ਵੱਡੀ ਵੱਡੀ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਦੁੱਧ 13 ਕਿਲੋ ਕੰਡੇ ਵਾਲਾ ਜਿਹੜਾ ਤੁਸੀਂ ਦੋ ਟਾਈਮ ਬਾਈ ਦੇ ਘਰੇ ਤੁਸੀਂ ਚੋ ਕੇ ਲੈ ਜਾਣਾ ਵਾ। ਪ੍ਰੈਟ ਵੱਛੀ ਦਾ ਬਹੁਤ ਚੰਗਾ ਵਾ ਕਿ ਵੱਡੀ ਵੱਡੀ ਵੱਛੀ ਬਹੁਤ ਆ ਗਈ। ਅੱਜ ਦੀ ਵੀਡੀਓ 'ਚ ਬਾਈ ਕੋਲ 3 ਲੱਖ ਸੀਗੇ, ਮੁੱਲ ਜਿਹਦਾ 41,000 ਰੁਪਈਆ ਵਾ, ਜਮਾਂ ਜਾਇਜ਼ ਭਾਅ ਬਾਈ ਦੇ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ ਜੀ। ਅੱਜ ਦੀ ਵੀਡੀਓ 3 ਨਾਗ ਸੀਗੇ ਬਰਾੜ ਕੋਲੇ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਹਾਂਜੀ ਬਰਾੜ ਸਾਹਿਬ।
ਵਾਰ ਵਾਰ ਰਿਪੀਟ ਮੈਂ ਕਰਦਾ ਬਾਈਆਂ ਨੂੰ ਵੀ ਤੁਸੀਂ ਆਨਲਾਈਨ ਪਸ਼ੂ ਛੱਡ ਦਿਓ, ਆ ਕੇ ਉਹ ਦੂਰ ਦਰੇਡੇ ਬੈਠਾ ਕੋਈ ਕੋਨੇ ਤੇ ਸੱਜਣ ਮਿੱਤਰ ਨੂੰ ਭੇਜ ਦਿਓ, ਆਪਦੇ ਕੋਈ ਹੋਰ ਰਿਸ਼ਤੇਦਾਰ ਨੂੰ ਭੇਜ ਦਿਓ, ਯਾਰ ਦੋਸਤ ਨੂੰ ਭੇਜ ਦਿਓ, ਚੋ ਕੇ ਦੋ ਡੰਗ ਲਓ, ਨਹੀਂ ਠੱਗੀ ਨਾ ਖਾਇਓ, ਠੱਗੀ ਦਾ ਸ਼ਿਕਾਰ ਨਾ ਬਣੋ, ਨਜਾਇਜ਼ ਆਪਦੀ ਆਪ ਘੋੜਾ ਮਾਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਸਹੀ ਗੱਲ ਹੈ ਜੀ।
ਆਨਲਾਈਨ ਬੰਦ ਕਰ ਦਿਓ, ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ, ਆਨਲਾਈਨ ਬੰਦ ਕਰ ਦਿਓ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਆਨਲਾਈਨ ਪਸ਼ੂ ਨਾ ਲਵੋ। ਤੁਹਾਨੂੰ ਵੀ ਪਤਾ ਦੋਸਤੋ, ਆਨਲਾਈਨ 'ਚ ਕਈ ਵਾਰੀ ਪਸ਼ੂ ਦਾ ਹੁੰਦਾ ਕੁਛ ਆ, ਕਈ ਦੱਸਦੇ ਹੋਰ ਆ। ਵੀ ਇਹ ਕੰਮ ਦਾ ਸਾਰੇ ਚੋਰ ਨਹੀਂ ਗਏ ਤੇ ਸਾਰੇ ਸਾਧ ਵੀ ਨਹੀਂ ਇਹ ਕੰਮ ਦੇ ਵਿੱਚ। ਕਈ ਬੰਦੇ ਚੰਗੇ ਵੀ ਜਿਹੜੇ ਮੈਂ ਗਾਰੰਟੀ ਵੀ ਹੁੰਦੀ ਆ, ਲਓ ਵੀ ਗਾਰੰਟੀ ਚਲੋ ਵੀ ਪਸ਼ੂ ਦੀ ਕਾਹਦੀ ਹੁੰਦੀ ਹੈਗੀ, ਆਪਾਂ ਵੀ ਕਹਿੰਦੇ ਗਾਰੰਟੀ ਵੀ ਨਾ ਦੇਵੇ ਕੋਈ ਕਿਤੋਂ, ਨਾ ਗਾਰੰਟੀ ਚੱਕੋ ਤੁਸੀਂ ਨਾ ਲਓ।
ਆਪਦੀ ਤਸੱਲੀ ਪਰਖ ਕਰ ਲਓ, ਆਪਦੀ ਲੈ ਜਾਓ, ਪਰ ਆਨਲਾਈਨ ਬਾਈਆਂ ਦਾ ਪਸ਼ੂ ਨਾ ਲਓ। ਪਰ ਕਈ ਵਾਰੀ ਕੱਲ੍ਹ ਹੁਣ ਇੱਕ ਬੰਦੇ ਨੇ ਪੋਸਟ ਪਾਈ ਪਈ ਸੀ, ਤੁਸੀਂ ਦੇਖੀ ਫੇਸਬੁੱਕ ਤੇ, ਉਹਦਾ ਵੀ ਗੱਭਣ ਗਾਂ ਵਾਲੇ ਦੋਵੇਂ ਥਣ ਖਰਾਬ ਨਿਕਲ ਗਏ ਉਹਦੇ, ਵੀ ਥਣ ਦੋ ਹੀ ਚੱਲੇ ਆ ਕੇ। ਇਹਨਾਂ ਦਾ ਗੱਭਣ ਵਾਲਾ ਕੋਈ ਚੱਕਰ ਹੀ ਨਹੀਂਗਾ, ਸਾਰੀਆਂ ਸੂਈਆਂ ਸਵਾਈਆਂ ਤੋਂ ਥੱਲੇ ਤਿਆਰ ਹੈਗਾ। ਤੁਸੀਂ ਆਪਦੀਆਂ ਚੋ ਲੈਣੀਆਂ ਦੋ ਦੋ ਟਾਈਮ ਆਪਦੀਆਂ, ਭਲਾ 6 ਵਜੇ ਸ਼ਾਮ ਨੂੰ ਆ ਜਾਓ ਤੇ 7 6 6:30 ਤੜਕੇ ਆ ਜਾਓ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਤੁਸੀਂ ਬਾਈ ਦੇ ਘਰੋਂ ਲਿਜਾ ਸਕਦੇ ਹੋ ਜੀ। ਫੁੱਲ ਚੰਗੀਆਂ ਵਹਿੜਾਂ ਇੱਕ ਨੰਬਰ ਤੇ ਤੋਕੜ ਗੱਭਣ ਚੈੱਕ ਪਾਸ, ਮੁੱਲ 56,000 ਰੁਪਈਆ, 12 ਕਿਲੋ ਦੁੱਧ ਸੱਜਣਾ ਦੁੱਧ ਥੱਲੇ। ਇੱਕ ਆਹ 2 ਕੁ ਮਹੀਨੇ ਸੂਈ ਵਹਿੜ ਆ, ਬਾਈ ਕਹਿੰਦਾ ਦੁੱਧ ਥੱਲੇ 12 ਸੀ 10 ਚੋ ਕੇ ਲੈ ਜਿਓ ਹੁਣ, ਕਿਉਂਕਿ ਬਾਈ ਕਹਿੰਦਾ ਵੀ ਉਪਰਾ ਕਰੀ ਗਈ ਆ ਇਹ। ਮੁੱਲ 35,000 ਰੁਪਈਆ। ਇੱਕ ਡੱਬੀ ਵਹਿੜ ਫੁੱਲ ਵੱਡੀ, ਇਹ ਵੀ ਮੁੱਲ ਜਿਹਦਾ 41,000, 13 ਕਿਲੋ ਕੰਡੇ ਵਾਲਾ ਵਾ। ਧੰਨਵਾਦ ਜੀ।